ਜੀ ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਈ ਸਵਾਗਤ ਕਰਦੇ ਹਾਂ। ਰੋਜ਼ ਦੀ ਤਰ੍ਹਾਂ ਹਾਜ਼ਰ ਆ ਬਈ, ਅੱਜ ਫਿਰ ਕੋਟਕਪੂਰਾ ਮੰਡੀ ਤੂੜੀ ਦੀ ਬੋਲੀ ਵਿਖਾਉਣ ਆਏ ਆ ਬਈ। ਤੇ ਵੇਹਣੇ ਅੱਜ ਕੀ ਜਾਂਦਾ ਲਗਭਗ ਰੇਟ ਤੂੜੀ ਦਾ। ਤੇ ਲਓ ਜੀ,
ਲੈ ਜੀ, ਠੀਕ ਆ ਵੀਰੇ। ਕਰ ਦੋਨੋਂ ਅੰਦਰ ਦੀ ਵੀਰੇ,
ਅੰਦਰ ਦੀ। ਹਾਂ,
ਅੰਦਰ ਦੀ ਤੂੜੀ ਬੋਲੋ ਬਾਈ। ਆ 300 ਰੁਪਿਆ, 300, 5, 10, 15, 320, 25, 30, 35, 40, 45, 350, 54, 60, 65, 70, 370, 370।
ਹਾਂਜੀ,
ਪੁੱਛੀ ਜਾਂਦਾ
ਫਰੀਦਕੋਟ ਜਾਊਂਗਾ।
ਬਾਈ।
ਪੰਜ ਕਰਾਈ।
ਟਰਾਲੀ ਕਿਹਦੀ ਹੈ?
ਆਪਣੀ ਆ।
ਫਰੀਦਕੋਟ ਜਾਓਗੇ?
ਕਿੱਥੇ ਲਾਉਣੀ ਆ ਫਰੀਦਕੋਟ?
ਕਿੱਥੇ ਗਾ ਬਾਈ?
ਮੰਡੀ ਤੋਂ 1 ਕਿਲੋਮੀਟਰ। ਦਾਣਾ ਮੰਡੀ ਨੀ?
ਮੰਡੀ ਪਰਾਂ ਬਾਈ, ਸਟੇਸ਼ਨ ਕੋਲੇ।
ਦਾਣਾ ਮੰਡੀ
ਹਾਂ ਹਾਂ,
ਹਾਂ, ਖਾਲੀ ਤੂੜੀ ਆ।
ਕਿੱਧਰ ਗਿਆ ਜੈਲ?
ਹੈਂ, 500 ਰੁਪਇਆ ਕਿਰਾਇਆ ਬਾਈ।
ਹੈਂ, ਲਾ ਬਾਹਲਾ ਬਾਹਲਾ ਸ਼ਹਿਰ ਚ ਨਾ ਹੋਵੇ, ਗਲੀਆਂ ਗੁਲੀਆਂ ਚ ਬਾਹਰ ਬਾਹਰ ਹੀ ਆ।
ਨਹੀਂ ਨਹੀਂ, ਬਾਹਰ ਵਾਰੀ ਆ, ਮੰਡੀ ਤੋਂ ਬਾਹਰ ਵਾਰੀ ਖੁੱਲੀ ਥਾਂ ਹੈ।
ਗਾਂ ਪਿੰਡ ਪੁੰਡ ਤਾਂ ਨਹੀਂ ਫਰੀਦਕੋਟ?
ਨਹੀਂ ਬਾਈ, 1 ਕਿਲੋਮੀਟਰ ਮੰਡੀ ਤੈਨੂੰ ਕਹੀ ਆ, ਮੰਡੀ ਦੇ ਨਾਲ ਹੈ।
ਮੰਡੀ ਜਾ ਬਾਈ ਕਹਿੰਦਾ।
ਲਾ ਆਉਣੇ।
ਕਿੰਨੇ? 70 ਸੀ ਤੇਰੇ? 75, 80, ਹਾਂਜੀ, 80 ਉਧਰ ਹੋ ਗਏ।
ਠੀਕ ਆ। 90।
90, 90, 390 ਬੋਲਣਾ ਬਾਈ ਕਿੰਨੇ? ਲੈ 390 ਰੁਪਏ ਬਾਈ ਫਰੀਦਕੋਟ।
ਲਓ ਜੀ, ਪਹਿਲੀ ਟਰਾਲੀ ਗਈ 390 ਬਈ। ਲਓ ਜੀ, ਅਗਲੀ ਟਰਾਲੀ ਵੇਹਣੇ ਕੀ ਰੇਟ ਜਾਂਦਾ ਬਈ। ਤੇ ਨਗ ਦੱਸ ਦਈਏ ਵੀ 8 ਆਏ ਆ ਪੂਰੇ, ਇੱਕ ਦੀ ਬੋਲੀ ਲੱਗ ਗਈ, 7 ਨਗ ਰਹਿ ਗਏ। ਤੇ ਵੇਹਣੇ ਅਗਲੇ ਨਗ ਦਾ ਕੀ ਰੇਟ ਜਾਂਦਾ।
500 ਕਿਰਾਇਆ ਲੈ ਦੀ। ਲਿਆ ਚੰਗੀ ਮੁਰੋ ਲਾ ਕੇ ਕਹਿੰਦਾ ਸੀ।
ਹੈਗੀ ਆ, ਖਿੱਚ ਲੈਣਾ।
ਚੰਗੀ ਆ ਵੇਲਾ।
ਪੰਡਾਂ ਦਿਸੀ ਜਾਂਦੀਆਂ ਸਾਰੀਆਂ। ਆਪਾਂ ਕਿਹੜਾ ਤਰਪਾਲ ਪਾਇਆ?
ਇੱਥੇ ਤਾਂ ਦਿੰਦੀ ਤੂੰ ਉਹਦੇ ਨਾਲ ਮਗਰ ਹੋਰ ਤਾਂ ਨਹੀਂ ਜੱਗੇ, ਤੂੰ ਪੁੱਛਿਆ ਯਾਰ, ਤੂੰ ਆਖਿਆ ਸੀ ਨਾ ਉਦੋਂ।
ਨਹੀਂ, ਆਪਾਂ ਕਿਹੜਾ ਤਰਪਾਲ ਪਾਇਆ ਯਾਰ? ਤੂੰ ਸਾਰੀਆਂ ਪੰਡਾਂ ਦੀਆਂ ਗੁੱਠਾਂ ਦਿਸੀ ਜਾਂਦੀਆਂ ਬਈ।
ਲਿਆ ਲਿਆ ਲਿਆ, ਲਾ ਕੇ ਲਿਆ। ਚੱਲ ਬੋਲੋ ਬਾਈ। ਆ ਕਹਿੰਦੇ ਤੈਨੂੰ ਫੋਨ ਆ ਪਹਿਲਾਂ।
ਬਾਹਰਲੀ ਦਾਣਾ ਮੰਡੀ ਚੌਂਕ ਕੋਲੇ ਆ ਕੇ ਫੋਨ ਕਰ ਗਿਆ ਤੈਨੂੰ।
ਦਾਣਾ ਮੰਡੀ ਤੋਂ ਮੈਂ ਤੇਰੇ ਨਾਲ ਹੀ ਚੱਲਦਾ।
200 ਰੁਪਿਆ, 250 ਰੁਪਿਆ, 250 ਰੁਪਿਆ, 250 ਰੁਪਿਆ, 250 ਬੋਲਾਂ ਬਾਈ ਨੇ।
ਪੰਜ ਕਰਾਈ, ਪੰਜ ਕਰਾਈ ਲਾਏਗਾ? ਪੰਜ ਕਰਾਈ।
ਤੇਲ ਖਰਚਾ ਲੈਣਾ ਮੈਂ 300 ਰੁਪਿਆ ਲਾਇਆ ਹੋਊਗਾ।
ਲਾਇਆ ਹੋਊਗਾ ਇਹਨੇ ਆਂਡਾ ਦਾ।
ਦੇਖ ਲਾ।
ਬੋਲ ਬੋਲ, ਲਾਇਆ ਹੋਊਗਾ।
ਲਾਇਆ ਹੋਊਗਾ।
ਪਾ ਦੇ ਪੰਜ ਫਿਰ।
55, 60, 65, 70, 75, 75 ਬੋਲਾਂ ਕਿ ਨੇ?
65 ਕਰ। 75।
ਹਾਂਜੀ, 275।
ਲਓ ਜੀ, ਟਰਾਲੀ ਦਾ ਰੇਟ ਲੱਗ ਗਿਆ ਜੀ 275, ਪਰ ਵਿੱਚ ਹੀ ਨਹੀਂ ਬਈ ਆ ਟਰਾਲੀ। ਤੇ ਅਗਲੀ ਟਰਾਲੀ ਦਾ ਵੇਖਦੇ ਆ ਕੀ ਰੇਟ ਜਾਂਦਾ ਬਈ।
ਬਾਹਰ ਦੀ ਤੂੜੀ ਆਉਣੀ ਬਾਈ ਓਏ, ਗਿੱਲੀ ਤਾਂ ਨਹੀਂ ਨਿਕਲਦੀ
ਕੀ ਕਹਿਣਾ, ਕੋਈ ਮਾੜੀ ਮੋਟੀ ਤੇ ਨਹੀਂ ਆਈ।
ਬਾਈ, ਬਾਹਲੀ ਨਾ ਨਿਕਲੇ ਮੇਰਾ ਭਰਾ।
ਹਾਂ।
ਨਾ ਨਾ।
ਬੋਲੋ ਜੀ। 250 ਰੁਪਿਆ, 250, 55, 60, 65, 70, 75, 80, 85, 90, 95, 300, 5, 10, 15, 20। ਮੇਰੇ ਗਲਾਰੀ ਰੋਕ ਲਾ, ਚਾਚੇ ਦੀ ਗਲਾਰੀ ਬਾਹਰ ਕਰਤੀ ਤੂੰ।
ਹਾਂ।
25, 30। ਹਾਂ ਬਈ, 330 ਬੋਲਦਾ ਕੋਈ?
35 ਕਰ ਦੇ।
35, 40, 45,
45 ਕਰ।
ਪੁੱਛਿਆ ਪੁੱਛਿਆ ਜਾਊਗਾ ਜਾਣਾ ਕਰਦੇ।
45 ਬੋਲ ਬੋਲ।
ਜਾਊਗਾ, ਉੱਤੇ ਵੀ ਜਾਣਾ ਇਹਨੇ।
350, 350 ਬੋਲਾਂਗੇ ਨਾ?
ਹਾਂ ਹਾਂ। 3.5 ਤੋਂ ਕਿਹੜਾ?
ਆ ਵੇ ਖੜਾ।
55 ਕਰ।
55, 355 ਬੋਲਾਂਗੇ ਨਾ? 60, 65, 70, 75, 375 ਬੋਲਦਾ ਕੋਈ?
65 ਕਰ। 75 ਕਰ। ਚੱਲ ਬਈ।
375 ਰੁਪਏ ਬਾਈ। ਕਿੱਥੇ ਬਾਈ?
ਪੰਜ ਕਰਾਈ ਲਾਉਣੇ ਉੱਥੇ ਲਾਉਣੇ।
ਲਓ ਜੀ, ਅੰਦਰ ਦੀ ਤੂੜੀ ਸੀਗੀ ਬਈ, 375 ਰੁਪਏ ਲੱਗ ਗਈ ਆ ਬਈ ਟਰਾਲੀ। ਤੇ ਵੇਹਣੇ ਆ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ ਬਈ। ਲਓ ਬਈ,
ਬਾਹਰ ਦੀ ਇਹਦੇ ਬਾਹਰ ਦੀ।
ਕਿਹਦੀ ਆ ਬਾਈ?
ਹੈਂ? ਬਾਹਰ ਦੀ ਭਾਈ, ਬਾਹਰ ਦੀ। ਗਿੱਲੇ ਗਿੱਲੇ ਹੈਗੇ ਬਾਈ?
ਨਹੀਂ ਬਾਈ, ਮਾੜੀ ਮੋਟੀ ਵਿੱਚ ਗੱਪੀ ਕੁੱਪਦੀ ਆ, ਆਈ ਨਿਕਲੂਗੀ ਸਾਨੂੰ। ਬਾਹਰ ਦੀ ਤੂੜੀ ਆ ਜੀ, ਬੋਲੋ। 250 ਰੁਪਿਆ, 54, 60, 65, 70, 75, 80, 85, 300, 5, 10, 15, 20, 25, 30, 35, 40, 45, 350, 55, 355 ਬੋਲਣਾ ਬਾਈ ਕਿ ਨਾ? 355 ਰੁਪਏ ਬਾਈ।
ਲਓ ਜੀ, ਆਹ ਟਰਾਲੀ ਦਾ ਰੇਟ ਲੱਗਿਆ 355।
ਆ ਮੁਕਤਸਰ ਰੋਡ ਤੇ ਬਾਈ।
ਉਹ ਪੱਕਾ ਪਾਸਾ ਕੱਢ ਬੈਠ ਦੇ ਮਗਰ ਪੈਸੇ ਦੇ।
ਲਓ ਜੀ,
ਆਈ ਜਾਣੀ।
ਲਿਫਾਫੇ ਦੀ ਤੂੜੀ ਹੈ, ਨਾ ਮਿੱਟੀ ਹੈ ਤੇ ਨਾ ਗਿੱਲੀ ਨਿਕਲੇ, ਨਾ ਗਿੱਲੀ ਨਿਕਲੇ, ਨਾ ਮਿੱਟੀ ਨਿਕਲੇ। ਲਿਫਾਫੇ ਦੀ ਤੂੜੀ ਹੈ।
ਲਫਾਫੇ ਦੀ ਤੂੜੀ ਹੈ ਬਈ, ਨਾ ਗਿੱਲੀ ਨਿਕਲੇ ਨਾ ਮਿੱਟੀ ਨਿਕਲੇ।
ਨਹੀਂ ਦੱਸਿਆ
ਸਹੀ ਆ ਫਿਰ।
ਨਾ ਮਿੱਟੀ ਨਿਕਲੇ, ਨਾ ਗਿੱਲੀ ਨਿਕਲੇ। ਗੱਲ ਵੀ ਹੈ। ਰੰਗ ਨਾ ਲਿਫਾਫੇ 'ਚ ਬੜਾ ਜਾਂ ਤੂੰ ਲਾਂਗੇ
ਉਹ ਹੋ ਜਾਂਦਾ ਬਈ, ਉਹ ਚ ਹੋ ਜਾਂਦਾ।
ਪਰ ਮਿੱਟੀ ਸਾਰੀ ਇੱਕ ਸਾਰ ਨਿਕਲੂਗੀ ਤੂੜੀ। ਪਰ ਤੇਰੇ ਕੋਲ
ਵਧੀਆ ਵਧੀਆ। ਲੈ ਲਓ ਜਿਹੜੀ ਤੁਹਾਨੂੰ ਮਨ ਨੂੰ ਪਸੰਦ। ਬੋਲੋ ਬੋਲੋ
ਆਪਾਂ ਕੰਮ ਹੀ ਕਰਨਾ ਕਿਉਂ ਜੀ ਜਿਹੜੀ।
ਬੋਲੋ ਜੀ ਬੋਲੋ।
ਰੱਖ 200।
ਆ 200 ਰੁਪਿਆ, 200, 200, 5। ਕੱਚ ਜੇ ਕੋਈ ਚੁੰਡੀਆਂ ਵੜਦਾ ਮੂੰਹ ਹੈ ਨਹੀਂ। 5
ਬੜਾ ਕੁਝ ਗਿਆ।
ਚਾਬੀ ਭਰਨੀ ਪਊਗੀ ਨਾ। 5, 10, 15, 20, 25, 30, 35, 40, 45, 250, 55, 255 ਬੋਲਾਂਗੇ ਨਾ।
ਕਿਹਾ ਨੀ।
60, 65, 70, 75, 75 ਬੋਲਦਾ ਕੋਈ। 275 ਜੀ ਬਾਈ।
ਚਾਰ ਟਰਾਲੀਆਂ ਆਈਆਂ ਲੈ ਜਾ ਜੱਗੇ। ਹਾਂ, ਕਿੰਨੇ 175?
ਲਓ ਜੀ, ਆਹ ਟਰਾਲੀ ਦਾ ਰੇਟ ਲੱਗਿਆ 275। ਲਓ ਜੀ, ਜਿਹੜੇ ਆਹ ਟਰਾਲੀ ਦਾ ਰੇਟ ਕੀ ਜਾਂਦਾ ਬਈ। ਰਹਿ ਗਏ ਨਗ ਦੋ ਬਈ, ਲਾਸਟ ਨਗ ਦੋ। ਤੇ ਆਦਾ ਵੇਨੇ ਟਰਾਲੀ ਦਾ ਕੀ ਰੇਟ ਜਾਂਦਾ ਲਗਭਗ।
ਤੇਰੀ ਹੈ ਅੰਦਰ ਦੀ ਹੈ ਬੋਲੋ ਜੀ।
ਤੂੜੀ ਵਿਖਾ ਦੇ।
250 ਰੁਪਿਆ, 250, 60, 300, 5, 10, 15, 20, 25, 30, 35, 350, 55, 60, 65, 70, 75, 80, 85, 385 ਬੋਲਾਂਗੇ ਨਾ।
300 ਕਰ।
385 ਰੁਪਏ ਬਾਈ।
ਲਓ ਜੀ, ਆਟੇ ਦਾ ਰੇਟ ਲੱਗਿਆ 385। ਤੇ ਵੇਣੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ ਬਈ।
ਤੂੜੀ ਬਾਈ ਲਿਫਾਫੇ ਦੀ ਹੈ, ਮਿੱਟੀ ਹੋਵੇ ਤਾਂ ਪੈਂਦੀ ਹੈ।
ਚੱਲੇ ਉਹਨੂੰ ਤਾਂ ਗਿਆ ਬਈ ਨਿੱਪੀ ਗਏ।
ਹੋਵੇ ਤਾਂ ਸ਼ਾਮ ਨੇ ਪੂਰਾ ਮਿੱਟੀ ਕੱਢ ਦੇਵੇ ਤਾਂ ਤੂੜੀ ਨਹੀਂ ਹੁੰਦੀ।
ਮਗਰ।
ਮਿੱਟੀ ਵਾਲੇ ਤਾਂ ਹੁਣ ਜ਼ਮਾਨੇ ਗਏ।
ਵੀਰੇ, ਲਿਫਾਫੇ ਵਾਲੀ ਤੂੜੀ ਆ, ਮੈਲੀ ਹੋਊਗੀ।
ਦੱਸ ਦੇ ਵੀਰੇ, ਖੜ ਜਾ। ਯਾਰ ਵੀ ਹੋਊਗੀ।
ਕਿੱਥੇ ਜਾਣਾ?
ਉਹ ਜੋੜੀਆਂ ਚੱਕੀਆਂ ਭੱਟੀ ਦਾਲ ਕੋਲੇ।
ਠੀਕ ਆ, ਉੱਥੇ ਤਾਂ ਲੈ ਜਾਓ, ਗਾਹ ਕਿਰੇ ਆ?
ਬਾਹਰ ਦੀ ਤੂੜੀ ਆ ਬਾਈ।
ਤੰਤਰ ਕੇ
ਗਾਹ ਵੱਡੇ ਖਾਤੇ ਨੇਗੇ।
ਨਿੱਪੀ ਕੇ।
ਕਿੱਥੇ ਮੈਂ ਮੰਗਲਾ ਦਾ ਤੂੰ ਲੈ ਕੇ ਚੱਲ ਮਾਰ। ਚਲ ਉੱਥੇ ਆ ਜੀ ਆਪਾਂ। ਚਲੋ ਬਾਈ, ਚਲੋ ਕੱਲਾ ਕਰੋ।
ਵਜਨ ਤਾਂ ਇਹਦੇ ਨਾਲ ਬਣਨਾ ਇਹ।
ਇਹਦੇ ਨਾਲ ਬਾਈ ਹੁਣ।
ਇਹਨੂੰ ਵੇਖ ਕੇ ਬੋਲੀ ਤੇ ਉੱਥੇ ਨਾ ਰੌਲਾ ਪਾਇਓ ਜੀ ਹੁਣ।
ਬੋਲੋ ਜੀ।
ਤੂੰ ਹੀ ਰੱਖੇਂਗਾ ਯਾਰ, ਮੈਨੂੰ ਪਤਾ 150 ਤੋਂ।
ਤੇਰੇ ਧੁੱਪ ਲੱਗ ਜਾਣੀ ਬਾਹਰ ਹੀ ਐ।
ਧੁੱਪ ਲੱਗੂਗੀ?
ਹਾਂ, ਲੱਗੂਗੀ।
ਪੱਕੀ ਗੱਲ ਹੈ?
ਹਾਂ, ਹੱਥ ਜੋੜ। 150, 150। ਹਾਂ ਬੰਦੇ, 150, 150, 150। ਬੋਲਣਾ ਬਾਈ ਕਿ ਨਾ?
ਇਹ ਧੁੱਪ ਲਵਾ ਲਾਂਗੇ, ਉਹਦਾ ਧੁੱਪ ਲਵਾ ਲਈ।
ਆਜਾ ਬਾਈ, 150 ਵਿਕਦੀ ਆ।
ਲਓ ਜੀ, ਇਹ ਰੇਟ ਲੱਗਿਆ 150, ਪਰ ਵੇਚੀ ਨਹੀਂ ਬਈ। ਵੇਹਨੇ ਅਗਲੀ ਟਰਾਲੀ ਦਾ ਰੇਟ ਕੀ ਜਾਂਦਾ।
ਕਿਹੜੇ ਕਿਹੜੇ ਪੈਦੇ ਆ?
Last trolley.
ਹਾਂ ਵੀ ਪਿੰਡ ਵਾਲੇ।
ਆਪਣੀ ਵੀਰੇ ਅੰਦਰ ਦੀ ਥੋੜੀ। ਬੋਲੋ ਜੀ। ਹਾਂਜੀ, 300, 300, 5, 10, 15 ਹੈ, 20, 25, 325, 30, 35, 40, 45, 350, 55, 60, 65, 70, 75, 80, 380 ਬੋਲਾਂਗੇ ਨਾ? 380 ਰੁਪਏ ਦੇ ਦਿਓ।
ਲਓ ਜੀ, 380 ਰੁਪਏ ਲਾਸਟ ਰੇਟ ਟਰਾਲੀ ਦਾ ਲੱਗਿਆ, 380 ਰੁਪਏ ਬਈ।
ਪੰਜਾਂ ਦਾ ਫਰਕ ਰਹਿ ਗਿਆ ਉਹਦੇ ਨੂੰ, ਉਹ 85।
ਕਿੰਨੇ ਪੈਸੇ ਤੇਰੇ?
ਲਓ ਜੀ, ਦੱਸ ਦਈਏ ਬਈ ਅੱਜ ਪੂਰਾ ਰੇਟ ਗਿਆ ਗਾ 390। ਤੇ ਬਈ ਲਾਈਕ, ਕਮੈਂਟ, ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ। ਧੰਨਵਾਦ।